ਅਮਰਜੀਤ ਸਿੰਘ ਜੀ।
ਅਮਰ ਜੀ, ਕੀ ਲੱਗਦੀ ਸੀ ਅਮਰਪ੍ਰੀਤ ਤੁਹਾਡੀ?
ਹਾਂਜੀ।
ਅਮਰਪ੍ਰੀਤ ਕੀ ਲੱਗਦੀ ਸੀ ਤੁਹਾਡੀ?
ਮੇਰੀ ਭਤੀਜੀ ਲੱਗਦੀ ਹੈ।
ਕੀ ਹੋਇਆ ਪੂਰੀ ਘਟਨਾ, ਕਿਸ ਤਰ੍ਹਾਂ ਪਤਾ ਲੱਗਿਆ?
ਦੇਖੋ, ਵਧੀਆ ਰੂਟੀਨ 'ਚ ਕੰਮ 'ਤੇ ਜਾਂਦੀ ਸੀ ਜੀ, ਬਹੁਤ ਹਸਮੁਖ ਸੀ, ਬਹੁਤ ਹੀ ਮਿਹਨਤੀ ਸੀਗੀ।
ਹੂੰ ਹੂੰ
ਸਾਨੂੰ ਵੀਹ ਤਰੀਕ ਨਾਲ ਗੱਲ ਵੀ ਹੋਈ ਆ ਵੀ ਡੈਡੀ ਮੈਂ ਆਊਂਗੀ, ਮਹੀਨੇ ਕੁ ਤੱਕ ਮੇਰੀ ਪੀ ਆਰ ਹੋ ਜਾਣੀ ਆ ਅਤੇ ਉਹ ਤੋਂ ਬਾਅਦ ਮੈਂ ਆ ਜਾਊਂਗੀ ਛੁੱਟੀ ਲੈ ਕੇ ਇੱਥੋਂ।
ਹੂੰ ਹੂੰ
ਹੈਂ?
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿੱਦਾਂ ਤੁਹਾਨੂੰ ਪਤਾ ਲੱਗਿਆ ਜੀ?
ਹੈਲੋ।
ਸਾਨੂੰ ਬਸ ਉੱਥੋਂ ਉਬਰ ਕਰਾ ਕੇ ਆਪਦੀ ਡਿਊਟੀ 'ਤੇ ਜਾ ਰਹੀ ਸੀਗੀ।
ਸਤਿ ਸ਼੍ਰੀ ਅਕਾਲ।
ਹੂੰ
ਉਹ ਤੋਂ ਬਾਅਦ ਇਹਦਾ ਫੋਨ ਬੰਦ ਹੋ ਗਿਆ
ਸਤਿ ਸ਼੍ਰੀ ਅਕਾਲ।
ਹੂੰ ਹੂੰ
ਅਤੇ ਚੌਵੀ ਘੰਟੇ ਵਾਂਗੂ ਬੰਦ ਰਿਹਾ।
ਹਾਂ, ਬਹੁਤ
ਫਿਰ ਇਹਦੀ ਵੱਡੀ ਸਿਸਟਰ ਨੇ ਕਿਹਾ ਵੀ ਫੋਨ ਬੰਦ ਆ, ਇੱਥੋਂ ਕਰਕੇ ਦੇਖਿਆ ਬੰਦ ਸੀ ਫੋਨ। ਫਿਰ ਜਦੋਂ ਉਹਨੇ ਰਪਟ ਲਿਖਾਈ ਉੱਥੇ
ਹੂੰ ਹੂੰ ਬਹੁਤ ਮਾੜੀ ਗੱਲ ਹੋਈ।
ਹੂੰ
ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦੀ ਬੋਡੀ ਮਿਲੀ ਦੋ ਦਿਨ ਬਾਅਦ ਅਤੇ ਉਹ ਤੋਂ ਬਾਅਦ ਫਿਰ ਉਹਨੇ ਪਛਾਣ ਕੀਤੀ ਵੀ ਹਾਂ ਮੇਰੀ ਹੈ।
ਹੂੰ
ਹੂੰ ਹੂੰ ਹੂੰ
ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਸਾਡੀ ਮਦਦ ਕੀਤੀ ਜਾਵੇ। ਪਰਿਵਾਰ ਵੀ ਬਹੁਤ ਹੈਂਡ ਟੂ ਮਾਊਥ ਆ ਜੀ। ਬਸ ਪਰਮਾਤਮਾ ਕਰੇ ਵੀ ਸਾਡੀ ਬੇਟੀ ਨੂੰ ਅਸੀਂ ਆਖਰੀ ਉਹਦੀ ਰਿਵਾਜ਼ ਪੂਰੇ ਕਰਨਾ ਚਾਹੁੰਦੇ ਹਾਂ ਵੀ ਇੱਥੇ ਲਿਆ ਕੇ ਅਸੀਂ ਬੋਡੀ ਨੂੰ ਲਿਆਤਾ ਜਾਵੇ ਸਾਡੇ, ਵੀ ਸਾਡੀ ਜਿੰਨੀ ਵੱਧ ਤੋਂ ਵੱਧ ਮਦਦ ਹੋਈ ਕੀਤੀ ਜਾਵੇ ਜੀ।
ਪਤਾ ਨਹੀਂ, ਬਸ ਉਹ ਰਾਈਟ ਕਰਕੇ ਗਈ ਸੀਗੀ। ਉਹ ਗੱਡੀ ਉਹਨੇ ਵੇਚਤੀ ਸੀ, ਪੰਜ ਸੱਤ ਦਿਨਾਂ ਤੋਂ ਰਾਈਟ 'ਤੇ ਆ ਰਹੀ ਸੀਗੀ ਉਹ ਬਸ। ਅੱਗੇ ਉਹਨੇ ਆਉਣਾ ਸੀ, ਇੰਡੀਆ ਆਉਣਾ ਸੀ, ਪੀ ਆਰ ਉਹਦੀ ਸਮਝ ਲਾ ਹੋ ਗਈ ਸੀ, ਅਗਲੇ ਮਹੀਨੇ ਇੰਡੀਆ ਆ ਜਾਣਾ।
ਕੀ ਨਾਮ ਹੈ?
ਹਰਿੰਦਰਪਾਲ ਸਿੰਘ ਖਾਲਸਾ।
ਪ੍ਰਿੰਸ ਜੀ, ਅਹ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਮੁਹੱਲੇ ਦੀ ਬੇ- ਬੇਟੀ ਦਾ ਅਮਰੀਕਾ ਕੈਨੇਡਾ ਦੇ ਵਿੱਚ ਕਤਲ ਕੀਤਾ ਗਿਆ?
ਦੇਖੋ, ਪਰਿਵਾਰ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਕਿਤੇ ਕੰਮ ਲੱਗ ਜੇ। ਬੱਚੀ ਦੀ ਹੁਣ ਨਰਸਿੰਗ ਦੀ ਜੋਬ ਕਰ ਰਹੀ ਸੀਗੀ। ਜੇ ਸਾਡੇ ਪੰਜਾਬ ਦੇ ਵਿੱਚ ਨੌਕਰੀ, ਹੁਣ ਕਿਉਂ ਬੱਚੇ ਬਾਹਰ ਜਾਣ? ਦੇਖੋ, ਅੱਜ ਹਾਲਾਤ ਇਹ ਹੋ ਗਏ, ਕੈਨੇਡਾ 'ਚ ਵੀ ਨਸ਼ਿਆਂ ਦਾ ਦੌਰ ਚੱਲ ਪਿਆ। ਸਾਡੇ ਪੰਜਾਬੀਆਂ ਨੇ ਜਾ ਕੇ ਉੱਥੇ ਸਾਰਾ ਕੁਛ ਗਲਤ ਕੰਮ ਹੋਇਆ ਗਾ। ਇਹ ਵੀ ਜਿਹੜਾ ਬੱਚੇ ਦੀ ਡੈਥ ਹੋਈ ਹੈ, ਇਹ ਵੀ ਪਤਾ ਲੱਗਿਆ ਵੀ ਕੋਈ ਪੰਜਾਬੀ ਸੀਗਾ ਜਿਹਨੇ ਇਹ ਕ- ਕਾਰਾ ਕੀਤਾ ਗਾ। ਦੇਖੋ, ਹਰੇਕ ਨੂੰ ਆਸ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਕਿਤੇ ਅੱਛੀ ਜੋਬ ਕਰੇ, ਅਤੇ ਉਸ ਦੇ ਤਹਿਤ ਇਹਨਾਂ ਨੇ ਬਾਹਰ ਬੇਟੀ ਭੇਜੀ ਸੀਗੀ। ਅਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਾਡੇ ਬੱਚੇ ਨਾਲ ਐਡਾ ਕਾਂਡ ਹੋ ਜਾਣਾ ਹੈਗਾ। ਵਿਆਹ ਦੇ ਚਾਅ ਚੱਲ ਰਹੇ ਸੀਗੇ, ਖੁਸ਼ੀਆਂ ਚੱਲ ਰਹੀਆਂ ਸੀ, ਜਵਾਨ ਬੱਚੀ ਸੀ, ਵੈਲ ਸੈਟਲਡ ਸੀਗੀ, ਆਪਣੀ ਕਮਾਈ ਆਪ ਕਰ ਰਹੀ ਸੀਗੀ, ਕੋਈ ਪਰਿਵਾਰ 'ਤੇ ਵਜਨ ਨਹੀਂ ਸੀਗਾ, ਬੜੇ ਖੁਸ਼ ਸੀਗੀ, ਖੁਸ਼ ਦੀ ਵੀ ਬੱਚਾ ਸੀਗਾ। ਸਾਡਾ ਤਾਂ ਗੁਆਂਢ ਦਾ ਬੱਚਾ ਹੀ ਬਹੁਤ ਖੁਸ਼ ਵੀ ਸੀਗਾ ਅਤੇ ਕੋਈ ਟੈਨਸ਼ਨ ਨਹੀਂ ਸੀ। ਪਰ ਬਹੁਤ ਮਾੜਾ ਹੋਇਆ ਅਤੇ ਸਾਰੇ ਪਰਿਵਾਰ ਨੂੰ ਅਤੇ ਸਾਡੇ ਮੁਹੱਲੇ ਨੂੰ ਬਹੁਤ ਵੱਡਾ ਇਹ ਘਾਟਾ ਪੈ ਗਿਆ। ਪਰਿਵਾਰ ਤਾਂ ਪਿਆ ਅਤੇ ਸਾਡੀ ਬੱਚੀ ਜਿਹੜੀ ਗਈ ਹੈ, ਬਹੁਤ ਮਾੜਾ ਹੋਇਆ। ਅਤੇ ਸਰਕਾਰ ਨੂੰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਜੇ ਸਾਡੇ ਇੱਥੇ ਹਾਲਾਤ ਚੰਗੇ ਹੋਣਗੇ ਪੰਜਾਬ 'ਚ, ਸਾਡੇ ਬੱਚੇ ਕਿਉਂ ਬਾਹਰ ਜਾਣ? ਕਿ ਪੰਜਾਬ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਕਾਰਨ ਹੀ ਸਾਡੇ ਜਿਹੜੇ ਨੁਕਸਾਨ ਹੋ ਰਹੇ ਨੇ।